ਪ੍ਰੀਤਮ ਦਿਲ ਦੇ ਮਹਿਰਮ ਤੂੰ, ਤੇਰੀ ਦਿਲਬਰ ਅਜਬ ਕਹਾਣੀ ਐ, ਗੱਲ ਕਹਿਣ ਕਥਨ ਤੋਂ ਬਾਰੀ ਐ, ਉਹ ਤਰ ਗਏ ਨੇ ਜਿਨ ਜਾਣੀ ਐ।
ਹਰ ਇੱਕ ਵਿੱਚ ਤੇਰੀ ਜੋਤ ਵਸੇ, ਜੋ ਉਜੜਿਆਂ ਤਾਈਂ ਵਸਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਤੇਰੇ ਬੋਲ ਨੇ ਝਰਨੇ ਅੰਮ੍ਰਿਤ ਦੇ, ਤੇਰੇ ਅੰਦਰ ਛੱਲਾਂ ਪ੍ਰੇਮ ਦੀਆਂ, ਹਠ ਜਪ ਤਪ ਜਿਸ ਤੋਂ ਨੀਵੇਂ ਨੇ, ਸਭ ਨੀਵੀਆਂ ਗੱਲਾਂ ਨੇਮ ਦੀਆਂ।
ਜੇ ਸਮਝੀਏ ਗੱਲਾਂ ਗੇਮ ਦੀਆਂ, ਜੀਵਨ ਦੀ ਜਾਚ ਸਿਖਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਬੰਦਗੀ ਹੀ ਅਸਲੀ ਜ਼ਿੰਦਗੀ ਹੈ, ਬਿਨ ਬੰਦਗੀ ਤੋਂ ਨਾ ਨਦਰ ਹੋਏ, ਜੋ ਹਰ ਦਮ ਸਿਮਰਨ ਕਰਦੇ ਨੇ, ਤੇਰੇ ਦਰ ਤੇ ਉਹਦੀ ਕਦਰ ਹੋਏ।
ਸਿਮਰਨ ਸੰਗ ਪੂਰਨ ਸਦਰ ਹੋਏ, ਤੇਰੀ ਬਖਸ਼ਿਸ਼ ਆਸ ਪੁਗਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਵਿਛੜੇ ਨਾ ਇੱਕ ਪਲ ਤੇਰੇ ਤੋਂ, ਜੋ ਬਣ ਜਾਵੇ ਜਨ ਤੇਰਾ ਜੀ, ਜਦ ਬਖਸ਼ੇ ਚਾਨਣ ਗਿਆਨ ਵਾਲਾ, ਨੱਠ ਜਾਵੇ ਦੂਰ ਹਨੇਰਾ ਜੀ।
ਤੂੰ ਇਲਮ ਤੇਰੇ ਕੁੱਲ ਆਲਮ ਦਾ, ਜੋ ਸੁੱਤੀ ਸੁਰਤ ਜਗਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਚੰਨ ਪੁੰਨਿਆਂ ਦਾ ਕੀ ਰੀਸ ਕਰੇ, ਜੋ ਚਮਕ ਹੈ ਤੇਰੇ ਮੁਖੜੇ ਦੀ। ਚੰਨ ਪੁੰਨਿਆਂ ਦਾ ਕੀ ਰੀਸ ਕਰੇ, ਜੋ ਚਮਕ ਹੈ ਤੇਰੇ ਮੁਖੜੇ ਦੀ। ਤੇਰੇ ਜਾਚਕ ਚਾਹੁੰਦੇ ਛੋ ਤੇਰੀ, ਜੋ ਨਾਸ਼ਕ ਹੈ ਹਰ ਦੁਖੜੇ ਦੀ।
ਤੂੰ ਲਾਜ ਬਿਰਦ ਦੀ ਰੱਖਦਾ ਏ, ਜੋ ਆਜਿਜ਼ ਅਰਜ਼ਾਂ ਲਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਅਚਰਜ ਰਚੀ ਜੋ ਕੁਦਰਤ ਹੈ, ਤੂੰ ਕਾਦਰ ਹੈ ਕੁੱਲ ਸ੍ਰਿਸ਼ਟੀ ਦਾ, ਜੋ ਤਿੰਨ ਲੋਕਾਂ ਨੂੰ ਦੇਖ ਰਹੀ, ਮਾਲਕ ਹੈ ਤੂੰ ਉਸ ਦ੍ਰਿਸ਼ਟੀ ਦਾ।
ਦਿਓ ਬਖਸ਼ ਅਜੱਪਾ ਜਾਪ ਤੁਸੀਂ, ਜੋ ਅਨਹਦ ਨਾਦ ਵਜਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਤੇਰੇ ਹੁਕਮ ਚ ਪਾਣੀ ਅਗਨ ਪਾਉਣ, ਤੇਰੇ ਹੁਕਮ ਬਿਨਾ ਬਿਨ ਹੁਕਮ ਪੱਤਾ ਨਾ ਹਿਲਦਾ ਏ। ਤੇਰੇ ਹੁਕਮ ਚ ਤਾਰੇ ਚੰਦ ਸੂਰਜ, ਤੇਰੇ ਹੁਕਮ ਬਿਨਾ ਤੇਰੇ ਹੁਕਮ ਨਾਲ ਫੁੱਲ ਖਿਲਦਾ ਏ।
ਤੇਰੀ ਮਿਹਰ ਦੀ ਵਰਖਾ ਹੁਕਮ ਚ ਹੈ, ਬਣ ਮੇਘ ਠੰਡ ਵਰਤਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ।
ਤੇਰੀ ਬਖਸ਼ਿਸ਼ ਬਿਨ ਬਖਸ਼ਿੰਦ ਪਿਤਾ ਕਵੀਆਂ ਨੂੰ ਫੁਰਨੇ ਫੁਰਦੇ ਨਾ। ਤੇਰੀ ਬਖਸ਼ਿਸ਼ ਬਿਨ ਬਖਸ਼ਿੰਦ ਪਿਤਾ ਕਵੀਆਂ ਨੂੰ ਫੁਰਨੇ ਫੁਰਦੇ ਨਾ। ਸ਼ਾਇਰਾਂ ਦੇ ਖਿਆਲ ਗੁਲਾਮ ਤੇਰੇ, ਬਿਨ ਹੁਕਮ ਕਦਮ ਵੀ ਤੁਰਦੇ ਨਾ।
ਇਲਹਾਮ ਹੋਵੇ ਜਦ ਬੈਂਕੇ ਵਿੱਚ, ਗੁਰਜੰਟ ਸਿੰਘ ਛੰਦ ਗਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ, ਜੋ ਰੂਹਾਂ ਨੂੰ ਰੁਸ਼ਨਾ ਦੇਵੇ। ਤੇਰੀ ਨਜ਼ਰ ਨੂਰ ਦਾ ਚਸ਼ਮਾ ਹੈ,
ਜੋ ਰੂਹਾਂ ਨੂੰ ਰੁਸ਼ਨਾ ਦੇਵੇ।